ਹਾਂਜੀ ਵਾਹਿਗੁਰੂ ਜੀ।
ਹਾਂਜੀ, ਮੰਗੂ ਮੱਠ ਜੀ ਦੇ ਘਰੋਂ ਗੱਲ ਕਰ ਰਹੇ?
ਹਾਂਜੀ ਹਾਂਜੀ ਵੀਰ ਜੀ।
ਹੈਲੋ।
ਹਾਂਜੀ, ਮੈਂ ਕਿਹਾ ਜੀ ਕਿੱਥੇ ਹੋ ਤੁਸੀਂ ਇਸ ਟਾਈਮ?
ਅਸੀਂ ਤਾਂ ਹੈ ਨਹੀਂ ਭਾਜੀ, ਤੁਸੀਂ ਕੌਣ?
ਹਾਂਜੀ, ਉਹ ਘਰੇ ਆਏ ਸੀਗੇ ਤੁਹਾਡੇ।
ਹਾਂਜੀ, ਕੌਣ ਜੀ ਆਪ ਜੀ?
ਹਾਂਜੀ,
ਮੈਂ ਕਿਹਾ ਕੌਣ ਜੀ ਆਪ ਜੀ?
ਮੈਂ ਮੈਂ ਪੱਤਰਕਾਰ ਗੱਲ ਕਰ ਰਿਹਾ ਜੀ।
ਹਾਂਜੀ ਹਾਂਜੀ ਭਾਜੀ।
ਹਾਂਜੀ, ਮੈਂ ਕਿਹਾ ਮੈਂ ਮਿਲਣਾ ਸੀਗਾ ਤੁਹਾਨੂੰ, ਮਿਲ ਸਕਦੇ ਹੋ?
ਨਹੀਂ ਵੀਰ ਜੀ, ਮੈਂ ਤਾਂ ਕੋਈ ਦੇਣੀ ਨਹੀਂ ਬਾਈਟ ਤੇ, ਉਹੀ ਦੇਣਗੇ। ਉਹ ਤਾਂ
ਨਹੀਂ, ਤੁਸੀਂ ਕਿ- ਤੁਸੀਂ ਮਤਲਬ ਘਰੋਂ ਬਾਹਰ ਹੋ ਇਸ ਟਾਈਮ?
ਹਾਂਜੀ, ਅਸੀਂ ਗਏ ਹੋਏ ਹਾਂ ਰਿਸ਼ਤੇਦਾਰਾਂ ਦੇ ਕਿਸੇ ਦੇ।
ਅੱਛਾ, ਰਿਸ਼ਤੇਦਾਰ। ਤੁਹਾਨੂੰ ਪਤਾ ਲੱਗ ਗਿਆ ਕੀ ਹੋਇਆ ਕੀ ਹੈ?
ਹਾਂਜੀ ਹਾਂਜੀ, ਪਤਾ ਭਾਜੀ।
ਕੀ ਕੀ ਪਤਾ ਲੱਗਿਆ ਤੁਹਾਨੂੰ?
ਉਹੀ ਵੀ ਉੱਥੇ ਬੇਅਦਬੀ ਕਰਨ ਆਇਆ ਸੀ ਬੰਦਾ।
ਅੱਛਾ ਜੀ।
ਹਾਂਜੀ।
ਕੀ ਉਹਨੂੰ ਤੁਹਾਡੇ ਹਸਬੈਂਡ ਨੇ ਮਾਰਤਾ, ਮੰਗੂ ਮੱਠ ਨੇ?
ਹੁਣ ਇਹ ਤਾਂ ਉਹਨਾਂ ਨੂੰ ਗੁਰਦੁਆਰੇ ਵਾਲਿਆਂ ਨੂੰ ਪਤਾ, ਉਹ ਸਾਰੇ ਅੰਦਰ ਹੀ ਸੀਗੇ ਉੱਥੇ ਗੁਰਦੁਆਰੇ।
ਹਮ, ਤੁਹਾਡੇ ਹਸਬੈਂਡ ਦੀ ਵੀਡੀਓ ਵੀ ਆਈ ਹੈ ਕਿ ਉਹਨਾਂ ਨੇ ਕਿਹਾ ਕਿ ਇਹ ਬੇਅਦਬੀ ਕਰਨ ਆਇਆ ਸੀ, ਮੈਂ ਉਹਨੂੰ ਮਾਰਤਾ।
ਹਾਂਜੀ ਹਾਂਜੀ।
ਤੇ ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ, ਇਹ ਸਹੀ ਹੈ ਕਿ ਗਲਤ ਹੈ ਇਹ?
ਹੁਣ ਜੇ ਬੇਅਦਬੀ ਕੋਈ ਕਰੂਗਾ ਤਾਂ ਗੁਰੂ ਸਾਹਿਬ ਦੇ ਅੱਗੇ ਤੇ ਫਿਰ ਤਾਂ ਉਹਨਾਂ ਨੂੰ ਕਰਨਾ ਹੀ ਪੈਣਾ ਕੁਛ ਨਾ ਕੁਛ ਉਹਨਾਂ ਦਾ ਹੱਲ ਤਾਂ।
ਨਹੀਂ, ਇਹ ਠੀਕ ਹੈ, ਮਤਲਬ ਬੰਦਾ ਤੁਹਾਡੇ ਹਸਬੈਂਡ ਨੇ ਮਾਰਤਾ, ਹੁਣ ਉਹਨਾਂ ਨੂੰ ਜੇਲ੍ਹ ਹੋ ਜਾਊਗੀ, ਤੁਹਾਨੂੰ ਇਹ ਕਿੰਨਾ ਕੁ ਸਹੀ ਲੱਗਦਾ ਇਹ?
ਹੁਣ ਵੀਰ ਜੀ ਦੇਖੋ, ਕੋਈ ਘਰੇ ਆਪਣੇ ਆਵੇ ਤਾਂ ਆਪਣੇ ਤੇ ਹਮਲਾ ਕਰੇ ਤਾਂ ਅੱਗੋਂ ਆਪਾਂ ਤਾਂ ਕੁਛ ਕਰਾਂਗੇ ਹੀ।
ਹਾਂ ਹਾਂ ਹਾਂਜੀ ਹਾਂਜੀ। ਨਹੀਂ, ਹਮਲਾ ਤਾਂ ਕੀਤਾ ਹੀ ਨਹੀਂ ਸੀ ਉਹਨੇ।
ਹਾਂਜੀ। ਤੇ ਹਮਲਾ ਪਤਾ ਨਹੀਂ ਹੁਣ ਹੁਣ ਆਪਾਂ ਤਾਂ ਅੰਦਰ ਸੀਗੇ ਨਹੀਂ, ਹਮਲਾ ਕੀਤਾ ਜਾਂ ਨਹੀਂ ਕੀਤਾ, ਆਇਆ ਤਾਂ ਪੂਰੀ ਪਲੈਨਿੰਗ ਦੇ ਨਾਲ ਹੀ ਹੈ ਨਾ ਜੀ।
ਜੀ ਜੀ ਬਿਲਕੁਲ। ਹੂੰ ਹੂੰ ਪਹਿਲਾਂ ਉਹਦੀ ਵੀਡੀਓ ਵੀ ਬਣਾਈ ਉਹਨਾਂ ਨੇ, ਪੁੱਛਿਆ ਕਿ ਉਹ ਉਹ ਉਹਨੂੰ।
ਹਾਂਜੀ ਹਾਂਜੀ, ਪੁੱਛਿਆ ਸਾਰਾ, ਹਾਂਜੀ।
ਹਾਂ ਹਾਂ, ਇਹ ਤੁਹਾਨੂੰ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਸੀਗਾ ਕਿ ਇੱਦਾਂ ਹੋ ਗਿਆ?
ਸਾਨੂੰ ਸਵੇਰੇ ਹੀ ਪਤਾ ਲੱਗ ਗਿਆ ਸੀ ਜਦੋਂ ਨਿਊਜ਼ ਚੱਲੀਆਂ।
ਅੱਛਾ, ਨਿਊਜ਼ ਚੱਲੀ ਫੇਰ ਤੁਹਾਨੂੰ ਪਤਾ ਲੱਗਿਆ।
ਹਾਂਜੀ ਹਾਂਜੀ ਵੀਰ ਜੀ।
ਨਹੀਂ, ਤੁਹਾਨੂੰ ਅਹ, ਮਤਲਬ ਹੁਣ ਤੁਹਾਡੇ ਹਸਬੈਂਡ ਨੂੰ, ਮੰਗੂ ਮੱਠ ਨੂੰ ਜੇਲ੍ਹ ਹੋ ਜਾਊਗੀ, ਤੁਹਾਨੂੰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਅ, ਮੇਰਾ ਘਰ ਵਾਲਾ ਮੇਰੇ ਤੋਂ ਦੂਰ ਹੋ ਗਿਆ?
ਨਹੀਂ ਵੀਰ ਜੀ, ਹੁਣ ਗੁਰੂ ਸਾਹਿਬ ਨੇ ਜੋ ਕੰਮ ਲਾਇਆ ਹੋਇਆ ਉਹ ਤਾਂ ਕਰਨਾ ਹੀ ਪੈਣਾ ਸੀ।
ਜੀ ਜੀ।
ਹਾਂਜੀ।
ਤੇ ਪਹਿਲੇ ਵੀ ਇਹਨਾਂ ਦੇ ਪਰਚੇ ਪੁਰਚੇ ਹੋਏ ਸੀ ਇਸੇ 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 ਰੋਲੇ ਰੂਲੇ ਕੋਈ ਪਏ ਸੀ, ਹਨਾ?
ਹਾਂਜੀ ਹਾਂਜੀ, ਗੁਰੂ ਇਹਨਾਂ ਦੇ ਕਰਕੇ, ਗੁਰੂ ਤੁਹਾਨੂੰ ਪਤਾ ਹੀ ਹੈ ਸੋਸ਼ਲ ਨੈਟਵਰਕ 'ਤੇ ਹੀ ਰਹਿੰਦੇ ਨੇ, ਕਦੀ ਕਿਤੇ ਕੋਈ ਗੁਰਦੁਆਰਾ ਟੁੱਟ ਗਿਆ ਜਾਂ ਕਿਤੇ ਕੋਈ ਹੋ ਗਿਆ ਉਹਦੇ।
ਹਾਂਜੀ ਹਾਂਜੀ।
ਹਾਂਜੀ।
ਮਤਲਬ ਤੁਸੀਂ ਤੁਸੀਂ ਇਹਨਾਂ ਦੇ ਨਾਲ ਹੋ?
ਹਾਂਜੀ ਹਾਂਜੀ।
ਮਤਲਬ ਤੁਹਾਡੇ ਅਮ, ਤੁਹਾਡੇ ਮਨ 'ਚ ਕੋਈ ਇਹ ਨਹੀਂ ਹੈਗਾ ਕਿ ਇਹਨਾਂ ਨੇ ਗਲਤ ਕੀਤਾ,
ਹਾਂਜੀ, ਨਹੀਂ ਵੀਰ ਜੀ, ਕੋਈ ਗਲਤ ਇੱਦਾਂ ਦੀ ਹੈ ਨਹੀਂ।
ਕਿ ਸਹੀ ਕੀਤਾ ਹੈ?
ਹਾਂਜੀ ਹਾਂਜੀ।
ਤੇ ਕਦੋਂ ਇਹ ਕੱਲ ਗਏ, ਕਦੋਂ ਸੀਗੇ ਇਹ ਘਰੋਂ?
ਇਹ ਕੱਲ੍ਹ ਸ਼ਾਮੀ ਇੱਥੋਂ ਦੀ ਗਏ ਸੀ ਛੇ ਕੁ ਵਜੇ, ਇਹਨਾਂ ਨੇ ਦੂਸਰੇ ਕਿਤੇ ਜਾਣਾ ਸੀਗਾ ਤੇ ਕਿਸੇ ਪਿੰਡ ਦੇ ਵਿੱਚ ਜਾਣਾ ਸੀਗਾ ਇਹਨਾਂ ਨੇ, ਤਾਂ ਇੱਥੋਂ ਦੀ ਗਏ ਸੀਗੇ ਕੱਲ੍ਹ।
ਅੱਛਾ ਜੀ। ਹਾਂਜੀ। ਤੇ ਇਹ ਗੁਰਦੁਆਰਾ ਸਾਹਿਬ ਕਿੱਦਾਂ ਪਹੁੰਚ ਗਏ ਉੱਥੇ?
ਇਹ ਫਿਰ ਉੱਥੇ ਜਦ ਬਾਬਾ ਜੀ ਨੂੰ ਦੂਸਰੇ ਬਾਬਾ ਜੀ ਹਰਾਂ ਨੇ ਜਾਣਾ ਸੀਗਾ ਨਾਲ, ਤੇ ਉਹਨਾਂ ਨੇ ਕਿਹਾ ਵੀ ਤੁਸੀਂ ਉੱਥੇ ਗੁਰਦੁਆਰਾ ਸਾਹਿਬ ਰੁਕੋ ਤੇ ਅਸੀਂ ਵੀ ਅਸੀਂ ਆ ਜਾਂਗੇ ਸਵੇਰੇ ਤੁਹਾਡੇ ਕੋਲ।
ਅੱਛਾ। ਅੱਛਾ।
ਤਾਂ ਕਰਕੇ ਤਾਂ ਗਈ ਸੀ ਉੱਥੇ।
ਅੱਛਾ ਅੱਛਾ, ਤਾਂ ਗਏ ਸੀ ਉੱਥੇ ਜਾ ਕੇ ਬੰਦਾ ਫੜ ਲਿਆ ਇਹਨਾਂ ਨੇ, ਹੈਂ?
ਹਾਂਜੀ ਹਾਂਜੀ। ਹਾਂਜੀ, ਇਹ ਰਾਤੀ ਫਿਰ ਪਤਾ ਨਹੀਂ ਉੱਥੇ ਕਿਤੇ ਪਤਾ ਲੱਗਿਆ ਇਹਨਾਂ ਨੂੰ ਵੀ ਬੰਦਾ ਉੱਥੇ ਬਾਥਰੂਮ ਬੂਥਰੂਮ 'ਚ ਕਿਤੇ ਲੁਕਿਆ ਹੋਇਆ ਸੀ।
ਅੱਛਾ।
ਗੁਰਦੁਆਰਾ ਵਾਲਿਆਂ ਨੇ ਇਕੱਠੇ ਕੀਤੇ ਵੀ ਇੱਦਾਂ ਕਰਕੇ ਵੀ ਬੰਦਾ ਅੰਦਰੋਂ ਕੁੰਡੀ ਨਹੀਂ ਖੋਲ੍ਹਦਾ ਪਿਆ।
ਹਾਂ ਹਾਂ।
ਤਾਂ ਫਿਰ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਬੇਅਦਬੀ ਦੇ ਚੱਕਰ 'ਚ ਆਇਆ। ਉਹਨੇ ਸਾਰਾ ਦੱਸਿਆ, ਭੱਜਣ ਲੱਗਾ ਹੋਣਾ, ਇਹਨਾਂ ਨੇ ਫੜ ਲਿਆ ਗੁਰਦੁਆਰਾ ਸਾਹਿਬ ਵਾਲਿਆਂ ਨੇ।
ਅੱਛਾ ਜੀ। ਹਾਂ ਹਾਂ। ਹੂੰ ਹੂੰ।
ਹਾਂਜੀ।
ਤੇ ਪਹਿਲੇ ਪਹਿਲੇ ਵੀ ਅ, ਆਪਣਾ ਪਹਿਲੇ ਕਿੰਨੇ ਕਿੰਨੇ ਪਰਚੇ ਇਹਨਾਂ ਦੇ, ਪਤਾ ਤੁਹਾਨੂੰ?
ਨਹੀਂ, ਇਹ ਤਾਂ ਨਹੀਂ ਪਤਾ ਵੀਰ ਜੀ, ਬਸ ਗੁਰਦੁਆਰੇ ਸਾਹਿਬ ਦੇ ਕਰਕੇ ਹੀ ਹੈ, ਕਿਤੇ ਗੁਰਦੁਆਰਾ ਕੋਈ ਟੁੱਟ ਗਿਆ, ਕਿਤੇ ਨਾਈ ਦੀ ਦੁਕਾਨ ਖੁੱਲ੍ਹੀ ਹੈ ਤੇ ਜਾਂ ਫਿਰ।
ਹੂੰ ਹੂੰ। ਹੂੰ ਹੂੰ। ਗੁਰਦੁਆਰਾ ਸਾਹਿਬ ਦੇ ਨੇੜੇ ਜਿੱਦਾਂ ਖੁੱਲ੍ਹਦੀ ਚੱਲ ਜਾਂਦੇ ਬੰਦ ਕਰਾਉਣ ਵਾਸਤੇ।
ਹਾਂਜੀ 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 ਇੱਕ ਅਨੰਦਪੁਰ ਸਾਹਿਬ ਜਦੋਂ ਬੀੜੀ ਸਿਗ ਸਿਗਰਟ ਸੁੱਟੀ ਸੀ ਕਿਸੇ ਨੇ, ਉਦੋਂ ਚੜ੍ਹੇ ਸੀਗੇ ਛੱਤ ਦੇ ਉੱਤੇ ਤੇ ਉਦੋਂ ਟਾਵਰ ਦੇ ਉੱਤੇ ਚੜ੍ਹੇ ਸੀ।
ਹਾਂ ਹਾਂ। ਹਾਂ ਹਾਂ। ਉਹ ਟਾਵਰ ਤੇ ਚੜ੍ਹ ਗਏ ਸੀ।
ਹਾਂਜੀ ਹਾਂਜੀ, ਬਸ ਇਹੀ ਪਰਚੇ ਨੇ ਇਹਨਾਂ ਦੇ ਬਸ ਗੁਰੂ ਸਾਹਿਬ ਜੀ।
ਤੇ ਬੱਚੇ ਕਿੰਨੇ ਜੀ ਤੁਹਾਡੇ?
ਤਿੰਨ ਬੱਚੇ ਵੀਰ ਜੀ।
ਤਿੰਨੋਂ ਕਿਹੜੇ ਆਪਣਾ ਮੁੰਡੇ ਕੁੜੀ ਹੈ ਜੀ?
ਨਹੀਂ, ਦੋ ਕੁੜੀਆਂ ਇੱਕ ਬੇਟਾ।
ਤੇ ਕਿੰਨੇ ਕਿੰਨੇ ਸਾਲ ਦੇ ਆ?
ਫੋਨ ਆ ਰਿਹਾ। ਕੁੜੀ ਸਾਡੀ ਹੈਗੀ ਹੈ ਚੌਦਾਂ ਸਾਲ ਦੀ, ਬੇਟਾ ਹੈ ਬਾਰਾਂ ਸਾਲ ਦਾ ਤੇ ਛੋਟੀ ਕੁੜੀ ਹੈ ਛੇ ਸਾਲਾਂ ਦੀ।
ਅੱਛਾ ਜੀ। ਤੇ ਬੱਚਿਆਂ ਨੂੰ ਪਤਾ ਲੱਗ ਗਿਆ ਕਿ ਮੈਂ ਏਦਾਂ ਕਰਕੇ ਉਹਦੇ ਫਾਦਰ ਨੂੰ ਜੇਲ੍ਹ ਹੋ ਜਾਊਗੀ ਹੁਣ?
ਹਾਂਜੀ, ਪਤਾ ਵੀਰ ਜੀ ਬੱਚਿਆਂ ਨੂੰ।
ਅੱਛਾ, ਤੇ ਬੱਚੇ ਬੱਚੇ ਵੀ ਨਹੀਂ ਰੋ ਰਹੇ ਕਿ ਮੇਰੇ ਪਾਪਾ ਚਲ ਗਏ ਏਦਾਂ?
ਨਹੀਂ, ਬੱਚੇ ਰੋਂਦੇ ਸੀ ਮਾੜਾ ਮੋਟਾ, ਹੁਣ ਤਾਂ ਠੀਕ ਨੇ, ਪਹਿਲਾਂ ਰੋਂਦੇ ਪਏ ਸੀ ਤੇ ਹਾਂਜੀ ਸਵੇਰੇ ਤਾਂ ਰੋਂਦੇ ਪਏ ਸੀ ਜੀ।
ਅੱਛਾ ਜੀ। ਅੱਛਾ, ਸਵੇਰੇ ਰੋਂਦੇ ਪਏ ਸੀਗੇ।
ਹਾਂਜੀ ਹਾਂਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਨੈਂਸੀ।
ਨੈਂਸੀ ਹੈ।
ਹਾਂਜੀ।
ਤੇ ਹੁਣ ਤੁਸੀਂ ਤੁਹਾਨੂੰ ਤੁਹਾਨੂੰ ਪਤਾ ਕਿ ਉਹਨਾਂ ਨੂੰ ਕਿਹੜੀ ਕਿੱਥੇ ਲੈ ਕੇ ਗਏ ਜੇਲ੍ਹ 'ਚ, ਕਿੱਥੇ ਲੈ ਕੇ ਗਏ?
ਨਹੀਂ, ਹਾਲੇ ਤਾਂ ਵੀਰ ਜੀ ਕੁਛ ਨਹੀਂ ਪਤਾ, ਹਾਲੇ ਤਾਂ ਇਹੀ ਆ ਦੱਸਿਆ ਸੀ ਬੂਟੇ ਬਾਬਾ ਜੀ ਹੋਰਾਂ ਨੇ ਵੀ ਕਚਹਿਰੀ ਲੈ ਕੇ ਗਏ ਨੇ ਹਾਲੇ।
ਅੱਛਾ ਜੀ। ਅੱਛਾ ਜੀ, ਨਹੀਂ ਤੁਹਾਨੂੰ ਅਹ, ਤੁਹਾਡੇ ਹਸਬੈਂਡ ਨੇ ਫੋਨ ਕਰਕੇ ਦੱਸਿਆ ਕਿ ਮੈਂ ਬੰਦਾ ਮਾਰਤਾ ਜਾਂ ਤੁਹਾਨੂੰ ਪੁਲਿਸ ਨੇ ਫੋਨ ਕਰਕੇ ਦੱਸਿਆ?
ਨਹੀਂ, ਸਾਨੂੰ ਹਾਲੇ ਪੁਲਿਸ ਦਾ ਕੋਈ ਫੋਨ ਨਹੀਂ ਆਇਆ ਵੀਰ ਜੀ।
ਅੱਛਾ, ਕੋਈ ਫੋਨ ਨਹੀਂ ਆਇਆ। ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ?
ਹਾਂਜੀ, ਨਹੀਂ ਨਹੀਂ, ਸਾਨੂੰ ਨਿਊਜ਼ 'ਤੇ ਹੀ ਪਤਾ ਲੱਗਿਆ ਵੀਰ ਜੀ।
ਅੱਛਾ, ਨਿਊਜ਼ ਤੋਂ ਪਤਾ ਲੱਗਿਆ, ਤੁਸੀਂ ਨਿਊਜ਼ ਦੇਖੀ।
ਹਾਂਜੀ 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 ਹਾਂਜੀ।
ਤੇ ਜਦੋਂ ਤੁਸੀਂ ਨਿਊਜ਼ ਦੇਖੀ ਤੁਹਾਨੂੰ ਕੁਝ ਹੋਇਆ ਨਹੀਂ ਦੇਖ ਕੇ ਕਿ ਏਦਾਂ ਮਾਰਤਾ ਉਹਨੂੰ, ਪੁਲਿਸ ਦੇ ਹਵਾਲੇ ਕਰ ਦਿੰਦੇ, ਕੁਛ ਏਦਾਂ ਦਾ ਹੋਇਆ ਨਹੀਂ?
ਹਾਂਜੀ, ਨਹੀਂ ਉੱਦਾਂ ਫਿਰ ਅੱਗੇ ਵੀ ਪੁਲਿਸ ਦੇ ਹਵਾਲੇ ਦੇ ਕਿੰਨੇ ਹੀ ਕਰਦੇ ਆ ਵੀ ਕੋਈ ਵੀ ਬੇਅਦਬੀ ਕਰਦਾ ਪੁਲਿਸ ਨੂੰ ਦੇ ਦਿੰਦੇ ਨੇ ਤੇ ਕੁਛ ਹੁੰਦਾ ਤਾਂ ਹੈ ਨਹੀਂ ਗਾ, ਫਿਰ ਮੁੜ ਕੇ ਫਿਰ ਬੇਅਦਬੀਆਂ ਹੁੰਦੀਆਂ ਰਹਿੰਦੀਆਂ, ਰੋਕ ਤਾਂ ਕੋਈ ਹੈ ਨਹੀਂ ਗੀ।
ਅੱਛਾ। ਹੂੰ ਹੂੰ। ਅੱਛਾ। ਹੂੰ ਹੂੰ।
ਹੂੰ।
ਤੁਹਾਨੂੰ ਲੱਗਦਾ ਕਿ ਏਦਾਂ ਮਤਲਬ ਅੱਜ ਉਹਨੂੰ ਮਾਰਤਾ ਬੰਦੇ ਨੂੰ ਕਿ ਬੇਅਦਬੀ ਕਰਨ ਦੀ ਉਹਨੇ ਕੋਸ਼ਿਸ਼ ਕੀਤੀ ਸੀ, ਕਿ ਹੁਣ ਏਦਾਂ ਏਦਾਂ ਦੇ ਕੰਮ ਹੋਣੇ ਖਤਮ ਹੋ ਜੂਗੇ, ਲੱਗਦਾ ਤੁਹਾਨੂੰ?
ਹਾਂਜੀ। ਹੋਣੇ ਤਾਂ ਚਾਹੀਦੇ ਹੀ ਹੈ ਬਈ।
ਹੂੰ।
ਹਾਂਜੀ, ਹੋਣੇ ਚਾਹੀਦੇ ਭਾਜੀ,
ਅੱਛਾ ਜੀ, ਹੋਰ ਮਤਲਬ ਇਹ ਇਹ ਜੇ ਅੱਜ ਅੱਜ ਇੱਕ ਨੂੰ ਸਜ਼ਾ ਮਿਲੀ ਹੈ, ਕੱਲ੍ਹ ਨੂੰ ਜਿਹੜੇ ਏਦਾਂ ਦੇ ਬੰਦੇ ਕਰਨ ਦੀ ਕੋਸ਼ਿਸ਼ ਕਰਦੇ ਉਹ ਨਹੀਂ ਕਰਨਗੇ।
ਬੰਦ ਹੋਣੇ ਚਾਹੀਦੇ ਆ। ਹਾਂਜੀ ਹਾਂਜੀ।
ਹੂੰ ਹੂੰ ਹੂੰ। ਤੇ ਤੁਸੀਂ ਲੋਕਲ ਹੀ ਹੋ ਜੀ ਇੱਥੇ?
ਨਹੀਂ, ਅਸੀਂ ਗਏ ਹੋਏ ਦੂਰ ਗਏ ਹੋਏ ਹਾਂ ਜੀ।
ਅੱਛਾ, ਦੂਰ ਗਏ ਹੋਏ ਹੋ। ਸੁਣਗੇ।
ਹਾਂਜੀ ਹਾਂਜੀ।
ਹੂੰ ਹੂੰ ਹੂੰ। ਤੇ ਤੁਸੀਂ ਲੋਕਲ ਹੀ ਹੋ ਜੀ ਇੱਥੇ?
ਨਹੀਂ, ਅਸੀਂ ਗਏ ਹੋਏ ਦੂਰ ਗਏ ਹੋਏ ਹਾਂ ਜੀ।
ਅੱਛਾ, ਦੂਰ ਗਏ ਹੋਏ ਹੋ। ਸੁਣਗੇ।
ਹਾਂਜੀ ਹਾਂਜੀ।
ਹੂੰ ਹੂੰ ਹੂੰ। ਤੇ ਤੁਸੀਂ ਲੋਕਲ ਹੀ ਹੋ ਜੀ ਇੱਥੇ?
ਨਹੀਂ, ਅਸੀਂ ਗਏ ਹੋਏ ਦੂਰ ਗਏ ਹੋਏ ਹਾਂ ਜੀ।
ਅੱਛਾ, ਦੂਰ ਗਏ ਹੋਏ ਹੋ। ਸੁਣਗੇ।
ਹਾਂਜੀ ਹਾਂਜੀ।
ਹੂੰ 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 ਤੇ ਤੁਸੀਂ ਲੋਕਲ ਹੀ ਹੋ ਜੀ ਇੱਥੇ?
ਨਹੀਂ, ਅਸੀਂ ਗਏ ਹੋਏ ਦੂਰ ਗਏ ਹੋਏ ਹਾਂ ਜੀ।
ਅੱਛਾ, ਦੂਰ ਗਏ ਹੋਏ ਹੋ। ਚੰਗੇ।
ਹਾਂਜੀ ਹਾਂਜੀ।
ਹੂੰ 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 ਤੇ ਤੁਸੀਂ ਲੋਕਲ ਹੀ ਹੋ ਜੀ ਇੱਥੇ?
ਨਹੀਂ, ਅਸੀਂ ਗਏ ਹੋਏ ਦੂਰ ਗਏ ਹੋਏ ਹਾਂ ਜੀ।
ਅੱਛਾ, ਦੂਰ ਗਏ ਹੋਏ ਹੋ। ਚੰਗੇ।
ਹਾਂਜੀ ਹਾਂਜੀ।
ਹੂੰ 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 ਤੇ ਤੁਸੀਂ ਲੋਕਲ ਹੀ ਹੋ ਜੀ ਇੱਥੇ?
ਨਹੀਂ, ਅਸੀਂ ਗਏ ਹੋਏ ਦੂਰ ਗਏ ਹੋਏ ਹਾਂ ਜੀ।
ਅੱਛਾ, ਦੂਰ ਗਏ ਹੋਏ ਹੋ। ਚੰਗੇ।
ਹਾਂਜੀ ਹਾਂਜੀ।
ਹੂੰ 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 ਤੇ ਤੁਸੀਂ ਲੋਕਲ ਹੀ ਹੋ ਜੀ ਇੱਥੇ?
ਨਹੀਂ, ਅਸੀਂ ਗਏ ਹੋਏ ਦੂਰ ਗਏ ਹੋਏ ਹਾਂ ਜੀ।
ਅੱਛਾ, ਦੂਰ ਗਏ ਹੋਏ ਹੋ। ਚੰਗੇ।
ਹਾਂਜੀ ਹਾਂਜੀ।